ਉੱਥੇ ਮਹਾਰਾਣੀ ਜਿੰਦਾ ਨੇ ਧੱਕਾ ਮਾਰ ਕੇ ਸੁੱਟ ਦਿੱਤਾ ਕੰਵਰ ਦਲੀਪ ਨੂੰ। ਜਦੋਂ ਡਿੱਗਾ, ਕਹਿੰਦਾ, ਅੰਮੀਏ, 20-21 ਸਾਲਾਂ ਬਾਅਦ ਮਿਲੀ ਐ, ਧੱਕਾ ਕਿਉਂ ਮਾਰਿਆ? ਕਹਿੰਦੀ, ਮੈਂ ਅਰਦਾਸ ਕਰਦੀ, ਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਿਤੇ ਮੈਨੂੰ ਇਹਦੇ ਤੋਂ ਮਿਲਣ ਤੋਂ ਪਹਿਲਾਂ ਮੌਤ ਦੇ ਦਿੰਦਾ, ਮੈਂ ਮਰ ਜਾਂਦੀ, ਪਰ ਆਹ ਦਿਨ ਨਾ ਵੇਂਹਦੀ ਕਿ ਮੇਰੇ ਮਹਾਰਾਜੇ ਰਣਜੀਤ ਸਿੰਘ ਦੇ 40 ਸਾਲਾਂ ਦੇ ਰਾਜ, ਹਰੀ ਸਿੰਘ ਨਲੂਆ, ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ, ਸ਼ਾਮ ਸਿੰਘ ਜੀ ਅਟਾਰੀ, ਜਨਰਲ ਜੋਰਾਵਰ ਸਿੰਘ ਵਰਗੇ ਜਰਨੈਲਾਂ ਦੇ ਆਗੂ ਇਦਾਂ ਦੇ ਹੋਣਗੇ? ਆ ਮੇਰੀ ਔਲਾਦ ਹੈ ਜਿਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਦੀ ਮੋਹਰ ਹੀ ਨਹੀਂ ਹੈਗੀ। ਤੇ ਜਿਹੜੇ ਸਰਪੰਚ ਕੋਲ, MLA ਕੋਲੇ, ਜਿਹੜੇ ਵੀ ਮੰਤਰੀ, ਜਿਹੜਾ ਵੀ ਕੁਰਸੀ ਤੇ ਵੀਰ ਬੈਠਾ, ਜੇ ਉਹਦੇ ਕੋਲ ਮੋਹਰ ਹੀ ਨਹੀਂ ਹੈਗੀ ਤੇ ਉਹਨੂੰ ਕੌਣ ਪੁੱਛੂਗਾ? ਜਿਹੜੇ ਨੋਟ ਦੀ ਮੋਹਰ ਹੀ ਪਾੜ ਦਿਓ, ਚੱਲਦਾ ਨਹੀਂ। ਇਹ ਗੁਰੂ ਕੇ ਲਾਲਾਂ ਨੇ ਮੋਹਰ ਬਦਲੇ, ਜੈਕਾਰੇ ਛੱਡ ਕੇ ਛਾਤੀ ਦੇ ਵਿੱਚ 360 ਤੀਰ ਤੇ ਉੱਥੇ ਚਮਕੌਰ ਸਾਹਿਬ ਦੀ ਗੜ੍ਹੀ ਤੋਂ ਬਾਅਦ ਸਰਸਾ ਦੇ ਕੰਢੇ ਤੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ, ਬੜਾ ਵੱਡਾ ਦਰਦਨਾਕ ਇਤਿਹਾਸ। ਅੱਜ ਕਿਸੇ ਨੂੰ ਹੈ ਹੀ ਕੋਈ ਨਹੀਂ, ਜਿਹਨੂੰ ਕਹਿ ਦਿਓ ਗੁੱਸਾ ਕਰ ਲੈਂਦਾ। ਤੇ ਪੰਜਾਬੀ ਦੀ ਕਹਾਵਤ ਹੈ ਵੀ ਹੁਣ ਉਹਨਾਂ ਦਾ ਸਮਾਂ ਆਇਆ ਵੀ ਕੂੜ ਫਿਰੇ ਪ੍ਰਧਾਨ ਵੇ ਲਾਲੋ। ਜਿਹੜਾ ਬੰਦਾ ਖੁਦ ਸਿੱਖ ਨਹੀਂ, ਖੁਦ ਮੋਹਰ ਨਹੀਂ ਜਿਹਦੇ ਕੋਲੇ, ਉਹਨੂੰ ਕਿਹਨੇ ਹੱਕ ਦਿੱਤਾ ਵੀ ਤੂੰ ਸਾਡੇ ਇਤਿਹਾਸ ਦੀ ਪੜਚੋਲ, ਤੂੰ ਬਹਿ ਕੇ ਤੂੰ ਕਰ ਸਵਾਲ ਜਵਾਬ, ਤੂੰ ਤਾਂ ਆਪ ਅਜੇ ਤਨਖਾਹੀਆ ਵਾ। ਭਾਗਾਂ ਵਾਲਿਓ, ਸੱਚੀ ਗੱਲ ਹੈ, ਕਦੇ ਬਣਦੇ ਨਹੀਂ ਇਤਿਹਾਸ ਇਸ ਗੱਲੋਂ। ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਮਹਾਰਾਣੀ ਜਿੰਦਾ ਨੇ ਧੱਕਾ ਮਾਰ ਕੇ ਸੁੱਟਤਾ ਕੰਵਰ ਨੂੰ। ਕਹਿੰਦਾ, ਮਾਂ, ਇੱਕ ਵਾਰੀ ਸੀਨੇ ਨਾਲ ਲਾ ਲਾ। ਕਹਿੰਦੀ, ਨਾ, ਕਿਹੜੇ ਸੀਨੇ ਨਾਲ ਲਾਵਾਂ ਤੈਨੂੰ? ਭਲਿਆ, ਤੇਰੇ ਕੋਲ ਗੁਰੂ ਦੀ ਕੋਈ ਨਿਸ਼ਾਨੀ ਨਹੀਂ ਰਹਿ ਗਈ। ਨਾ ਤੇਰੇ ਗੁੱਟ ਤੇ ਕੜਾ ਵਾ, ਨਾ ਤੇਰੇ ਸਿਰ ਤੇ ਜੂੜਾ, ਨਾ ਕੇਸਾਂ 'ਚ ਕੰਘਾ ਏ, ਨਾ ਤੇਰੇ ਕੋਲ ਕਛਹਿਰਾ, ਨਾ ਕਿਰਪਾਨ ਏ। ਇਤਿਹਾਸ ਹੈ ਸਾਡਾ। ਮੈਂ ਤੇ ਅਰਦਾਸ ਕਰਦੀ ਵੀ ਕਲਗੀ ਵਾਲਿਆ ਮੈਨੂੰ ਮੌਤ ਦੇ ਦਿੰਦਾ, ਪਰ ਇਹ ਪੁੱਤ ਨੂੰ ਨਾ ਹੀ ਮਿਲਾਉਂਦਾ। ਪੈਰ ਫੜ ਲਏ ਆਪਣੀ ਅੰਮੀ ਦੇ, ਕਿਤੇ ਅਸੀਂ ਵੀ ਫੜ ਲਈਏ, ਕਿਤੇ ਜਾਗ ਪਈਏ। ਉਹ ਬਸ ਆ 7-8 ਦਿਨ ਦਿਹਾੜੇ ਚੱਲਣੇ ਆ, ਸਾਰੇ ਮੋਬਾਈਲਾਂ ਟੀਵੀਆਂ ਤੇ ਸਭ ਨੇ ਇਸ ਤਰ੍ਹਾਂ ਕਰਕੇ ਤੇ ਮੁੜ ਕੇ 11 ਮਹੀਨੇ 25 ਦਿਨ ਆਨੰਦ ਹੀ ਆ। ਇਹ ਆਪਣਾ ਹੁਣ ਬਣ ਗਿਆ ਪਖੰਡ ਜਿਹਾ ਹੀ ਵੀ ਜਿਹੜਾ ਵੀ ਦਿਨ ਆਉਂਦਾ 10 ਕੁ ਦਿਨ ਉਹ ਫੇਸਬੁੱਕ ਤੇ ਵੀ ਉਹ ਚੀਜ਼ਾਂ ਘੁੰਮਦੀਆਂ ਤੇ ਉਸ ਤਰ੍ਹਾਂ ਵੀ ਮੁੜ ਕੇ ਕੋਈ ਮਤਲਬ ਨਹੀਂ, ਕੋਈ ਆਖੇ ਨਹੀਂ ਜੇ ਲੱਗਦਾ, ਨਾ ਕੋਈ ਦਰਦ ਸਮਝਦਾ ਹੈ ਵੀ ਕਹਾਣੀ ਸ਼ੁਰੂ ਕਿੱਥੋਂ ਹੋਈ ਹੈ।
ਭਾਈ ਡੱਲੇ ਨੇ ਮਹਾਰਾਜ ਨੂੰ ਮਿਹਣਾ ਮਾਰਿਆ ਸੀ, ਕਹਿੰਦੇ ਪਾਤਸ਼ਾਹ ਤੇਰੀ ਫੌਜ ਵਿੱਚ ਜਾਤੀਆਂ ਨੇ ਛੋਟੀਆਂ, ਦਾਲ ਨਾਲ ਖਾਂਦੇ ਜਿਹੜੇ ਮੱਕੀ ਦੀਆਂ ਰੋਟੀਆਂ। ਆਹ ਜਿਹੜੀ ਫੌਜ ਤੈਂ ਜਵਾਨਾਂ ਦੀ ਬਣਾਈ ਆ, ਇਹਨਾਂ ਨੇ ਕੀ ਦੱਸ ਦਾਤਾ ਲੜਨੀ ਲੜਾਈ ਆ। ਮਹਾਰਾਜ ਨੂੰ ਕਹਿੰਦਾ ਵੀ ਆ ਜਿਹੜੇ ਮਜਬੀ ਝੀਰ ਛੀਂਬੇ ਨਾਈ ਚਮਾਰ ਇਹ ਸਾਰੇ ਇਕੱਠੇ ਕਰਕੇ ਤੁਸੀਂ ਬਾਣਾ ਪਵਾਤਾ ਵਾ, ਜਰਨੈਲ ਮੇਰੇ ਕੋਲੇ ਆ। ਕਿੰਨਾ ਪਿਆਰ ਬਾਜਾਂ ਵਾਲੇ ਨੇ ਕੀਤਾ ਹੋਇਆ ਆਪਾਂ ਨੂੰ ਸਿੱਖੋ। ਮਹਾਰਾਜ ਕਹਿੰਦੇ ਤੇਰੇ ਜਰਨੈਲ ਇੰਨੀ ਕਾਬਜ਼ ਇੰਨੀ ਜੋਗੇ ਨਹੀਂ ਐ, ਸਾਡੇ ਸਾਹਮਣੇ ਖੜੋ ਜਾਣ ਲੱਤਾਂ ਕੰਬ ਜਾਣਗੀਆਂ ਈ। ਇਹਨਾਂ ਦੇ ਰੰਗ ਤੇ ਨਾ ਜਾ, ਇਹਨਾਂ ਦੀਆਂ ਜਾਤਾਂ ਪਾਤਾਂ ਨਾ ਵੇਖ। ਲੋਕੀ ਬਟੂਆ ਵੇਂਦੇ, ਕੱਪੜਾ ਵੇਂਦੇ, ਗੱਡੀ ਵੇਂਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਇਹਨਾਂ ਲੋਕਾਂ ਦੇ ਦਿਲ ਵੇਖੇ। ਆਖੋ ਸਤਨਾਮ। ਦਿਲ ਕੌਣ ਵੇਂਦਾ? ਗੁਰੂ ਗੋਬਿੰਦ ਸਿੰਘ ਦਿਲਾਂ ਦਾ ਵਪਾਰੀ ਆ। ਅੱਜ ਵੀ ਮੈਂ ਹੰਕਾਰ ਨਾ ਮਾਣ ਨਹੀਂ ਕਹਿੰਦਾ, ਜਿਨ੍ਹਾਂ ਲੋਕਾਂ ਨੂੰ ਆਪਾਂ ਧੱਕੇ ਮਾਰਦੇ ਹਾਂ, ਤੇਰਾ ਰੰਗ ਕਾਲਾ, ਤੇਰੀ ਜਾਤ ਛੋਟੀ, ਤੂੰ ਗਰੀਬ, ਪਰੇ ਹੋ ਕੇ, ਅਸੀਂ ਇਹਨਾਂ 'ਚ ਵਰਤਦੇ ਹਾਂ। ਤਕੜਾ ਬੰਦਾ ਮਤਬਲ ਵੇਖ ਕੇ ਬਦਲ ਜੂ, ਪਰ ਇਹ ਜਿਹੜੇ ਲੋਕ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸੀਨੇ ਨਾਲ ਲਾਇਆ, ਇਹ ਸੱਚੀ ਮਹਾਰਾਜ ਵੱਲ ਨੂੰ ਜਾਂਦੀ ਗੋਲੀ ਆਪਣੀ ਛਾਤੀ 'ਚ ਖਾ ਜਾਂਦੇ ਸੀ, ਦਿਲ ਦੇ ਅਮੀਰ ਸੀ। ਪਰ ਸਾਡਿਆਂ ਨੂੰ ਜਿੱਦਾਂ ਲੈ ਗਈਆਂ, ਅਸੀਂ ਉਹਨਾਂ ਲੋਕਾਂ ਨੂੰ ਸੰਭਾਲ ਹੀ ਨਹੀਂ ਸਕੇ। ਹੁਣ ਉਹ ਦੂਜਿਆਂ ਨੇ ਆ ਕੇ ਸੰਭਾਲ ਲਏ, ਹੁਣ ਚੀਕਾਂ ਨਿਕਲਦੀਆਂ, ਆਖੋ ਸਤਨਾਮ। ਹੁਣ ਕਹਿੰਦੇ ਸਾਡੇ ਪਿੰਡ 'ਚੋਂ ਇੰਨੇ ਜਾਣੇ ਨਾ ਉਹ ਦੂਜੇ 'ਚ ਧਰਮ 'ਚ ਚਲੇ ਗਏ, ਤੇ ਘਲਾਏ ਕਿੰਨੇ ਆ? ਅਸੀਂ ਜਦੋਂ ਸੋਚਿਆ ਹੀ ਨਹੀਂ ਕਿਸੇ ਦਾ, ਕਿਸੇ ਨੂੰ ਗਲ ਨਾਲ ਲਾਇਆ ਹੀ ਨਹੀਂ, ਸਾਨੂੰ ਹਉਮੈ ਹੀ ਖਾ ਗਈ, ਮੈਂ ਫਲਾਣਾ ਸਹੁੰ, ਆਖੋ ਸਤਨਾਮ ਸ੍ਰੀ। ਮਹਾਰਾਜ ਨੂੰ ਵੀ ਡੱਲੇ ਨੇ ਆਖਿਆ, ਕਹਿੰਦੇ ਮਹਾਰਾਜ ਇਹ ਕਿਹੜੀ ਫੌਜ ਤੇਰੀ? ਪਾਤਸ਼ਾਹ ਦੇ ਚਿਹਰੇ ਤੇ ਨੂਰ ਆਇਆ। ਮਹਾਰਾਜ ਕਹਿੰਦੇ ਤੂੰ ਇਹਨਾਂ ਦੇ ਕੱਪੜੇ ਨਾ ਵੇਖੀਂ, ਇਹਨਾਂ ਦੇ ਸਰੀਰ ਨਾ ਵੇਖ, ਕਾਲੇ ਪੀਲੇ ਰੰਗ ਨਾ ਵੇਖ, ਮੈਂ ਇਹਨਾਂ ਦੇ ਦਿਲ ਵੇਖ ਕੇ ਇਹਨਾਂ ਨੂੰ ਆਪਣੇ ਨਾਲ ਲਈ ਫਿਰਦਾ ਈ। ਤੇ ਜੇ ਤੇਰੇ 'ਚ ਕੋਈ ਮਰਦ ਹੈਗਾ ਤੇ ਮੈਂ ਗੋਲੀ ਚਲਾਉਣੀ, ਸਾਹਮਣੇ ਖੜਾ ਕਰ, ਤੇ ਕੋਈ ਨਹੀਂ ਨਿਤਰਿਆ। ਅੱਜ ਇਤਿਹਾਸ ਨੂੰ ਅਸੀਂ ਤੋੜ ਮਰੋੜਤਾ, ਹੋਰ ਹੀ ਕੁਝ ਪੇਸ਼ ਕਰਤਾ। ਸਾਨੂੰ ਫਕਰ ਹੋਣਾ ਚਾਹੀਦਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ। ਸ਼ਬਦ ਦਾ ਪੂਰਾ ਨੇਮ ਹੈ ਮਜਹਬੀ ਸਿੰਘ, ਵਿੱਚੋਂ ਹਾਹਾ ਹੀ ਕੱਢਤਾ, ਮਜਬੀ ਬਣਾਤਾ। ਉਹ ਲੜੀ ਜਾਂਦੇ ਹੋ, ਨਹੀਂ ਉਹ ਪਿਆਰਿਓ, ਮਜਹਬੀ ਹਾਹਾ ਵਿੱਚ ਪੂਰਾ ਲਾਇਆ ਕਰੋ। ਇਹ ਉਹ ਲੋਕ ਨੇ ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਚਰਖੜੀਆਂ ਤੇ ਚੜ੍ਹ ਗਏ, ਖੋਪਰੀਆਂ ਲਹਿ ਗਈਆਂ, ਆਰੇ ਨੇ ਚੀਰ ਤੇ, ਪਰ ਇਹਨਾਂ ਆਪਣਾ ਮਜਹਬ ਨਹੀਂ ਛੱਡਿਆ। ਉਹ ਵਿੱਚੋਂ ਹਾਹਾ ਹੀ ਉਡਾਤਾ। ਉਹ ਵੀ ਵਿਚਾਰਿਆਂ ਨੂੰ ਅੱਜ ਲੋੜ ਹੈ ਦੱਸਣ ਦੀ, ਉਹ ਭਰਾਓ ਜਾਗੋ, ਕਿੰਨਾ ਲੋਕਾਂ ਮਗਰ ਤੁਰੇ ਫਿਰਦੇ, ਇੱਧਰ ਬਾਪੂ ਬੈਠਾ ਜੇ ਆਪਣਾ।
ਫਰੀ ਵਾਲੀ ਆਟਾ ਦਾਲ ਸਕੀਮ ਦੇ ਵਿੱਚ ਭਿਖਾਰੀ ਨਹੀਂ, ਆਪਾਂ ਜਰਨੈਲ ਹਾਂ। ਮਹਾਰਾਜ ਦੇ ਥਾਪੇ ਹੋਏ ਜ਼ਿੰਦਗੀ ਦੇ ਬਾਪੂ ਨੇ ਰੁਲਦਿਆਂ ਫਿਰਦਿਆਂ ਨੂੰ ਦਿੱਤੀ। ਤਾਂ ਮਹਾਰਾਜ ਸਾਹਿਬ ਕਿਰਪਾ ਕਰਨ, ਮੈਂ ਥੋੜ੍ਹਾ ਜਿਹਾ ਹਲੂਣਾ ਤਾਂ ਦਿੱਤਾ, ਦਿਹਾੜੇ ਉਹੀ ਨੇ, ਥੋੜ੍ਹਾ ਜਿਹਾ ਘਰ ਨੂੰ ਮੁੜੀਏ। ਵਿਦਵਾਨ ਕਹਿੰਦਾ ਸ਼ੇਰ ਦਾ ਪੁੱਤ ਨਾ ਭੇਡਾਂ 'ਚ ਰਲ ਗਿਆ, ਛੋਟਾ ਜਿਹਾ ਬੱਚਾ ਸ਼ੇਰਨੀ ਦਾ, ਤੇ ਭੇਡਾਂ ਵਾਲਾ ਭੇਡਾਂ ਚਾਰੇ ਤੇ ਉਹ ਵਿੱਚ ਰਲ ਕੇ ਤੇ ਚਲੇ ਗਿਆ ਆਜੜੀ ਦੇ ਘਰੇ। 15-20 ਦਿਨ ਭੇਡਾਂ 'ਚ ਰਿਹਾ, ਭੇਡ ਦਾ ਦੁੱਧ ਪੀ ਲੈਣਾ, ਵਿੱਚ ਲੇਟ ਲੈਣਾ। ਤੇ ਜਿਹਦਾ ਹੁਣ ਪੁੱਤ ਗਵਾਚਾ ਹੋਵੇ, ਭਾਈ ਵੀਰ ਸਿੰਘ ਲਿਖਦੇ, ਉਹ ਕਹਿੰਦੇ ਮਣੀ ਗਵਾਚਾ ਸੱਪ ਜਿਉਂ ਦੁੱਖ ਪਾਵੰਦਾ, ਪੁੱਤ ਗਵਾਚਾ ਮਾਂ ਜੱਗ ਨਹੀਂ ਭਾਵੰਦਾ। ਹਰ ਜਸ ਦੀ ਜਦ ਤੋਟ ਲੱਗੇ ਫਕੀਰ ਨੂੰ, ਪਰਲੋ ਮੱਚੇ ਚਫੇਰੇ ਤਿਉਂ ਘਬਰਾਵੰਦਾ। ਹੁਣ ਜਿਹਦਾ ਪੁੱਤ ਗਵਾਚਾ ਹੋਵੇ ਉਹ ਮਾਂ ਤੇ ਬੌਰੀ ਹੋਈ ਫਿਰਦੀ। ਸ਼ੇਰਨੀ ਨੇ ਜੰਗਲ ਖਰੂਦਤਾ ਪੁੱਟਤਾ, ਕਦੇ ਇੱਧਰ ਨੂੰ ਮਾਰ ਕੇ ਦਹਾੜ ਜਾਂਦੀ, ਕਦੇ ਉੱਧਰ ਨੂੰ। ਤੇ ਇੱਕ ਦਿਨ ਉੱਥੇ ਆਣ ਪਹੁੰਚੀ ਜਿੱਥੇ ਉਹ ਭੇਡਾਂ ਬੱਕਰੀਆਂ ਚਰਦੀਆਂ, ਤੇ ਉਹ ਵੀ ਵਿੱਚ ਤੁਰਿਆ ਫਿਰੇ, ਨਿੱਕਾ ਹੀ। ਜਦੋਂ ਮਾਰੀ ਸ਼ੇਰ ਨੇ ਗਰਜ, ਸਭ ਦੌੜ ਗਈਆਂ ਤੇ ਉਹ ਕੱਲਾ ਖੜੋਤਾ ਰਿਹਾ। ਤੇ ਆਜੜੀ ਵੇਂਹਦਾ, ਵੇਖ ਕੇ ਕਹਿੰਦਾ ਅੱਜ ਪਤਾ ਲੱਗਾ ਸੰਗਤ ਜਿਹਦੀ ਮਰਜ਼ੀ ਕਰ ਲਓ, ਪਰ ਸ਼ੇਰ ਸ਼ੇਰ ਹੀ ਹੁੰਦੇ। ਆਖੋ ਸਤਨਾਮ ਸ੍ਰੀ। ਇਹ ਸੱਚਾਈ ਹੈ, ਭਾਵੇਂ ਆਪਣੇ ਨੌਜਵਾਨ ਥੋੜ੍ਹੇ ਜਿਹੇ ਟੇਢੇ ਹੋ ਗਏ ਹੋਣ ਵੀ ਚਲੋ ਸੰਗਤ ਮਾੜੀ ਪੈ ਗਈ, ਨਸ਼ਾ ਚੱਲ ਗਿਆ, ਦਾੜੇ ਕੱਟੇ ਗਏ, ਕੇਸ, ਪਰ ਕਿਤੇ ਨਾ ਕਿਤੇ ਜਦੋਂ ਵੀ ਕਿਤੇ ਚੰਗਿਆਰੀ ਉੱਠਦੀ, ਗੁਰੂ ਸਾਹਿਬ ਦੀ ਮਿਹਰ ਵਰਤਦੀ ਹੈ। ਬੜੇ ਬੜੇ ਹੀਰੇ ਪੁੱਤ ਅੱਜ ਰਸਤੇ ਤੋਂ ਖੁੰਝੇ ਪਏ, ਜਿਨ੍ਹਾਂ ਨੂੰ ਮੌਕਾ ਹੀ ਨਹੀਂ ਮਿਲਣ ਦਿਆ। ਸੋ ਗੁਰੂ ਕਿਰਪਾ ਕਰੇ। ਇਹ ਤਾਂ ਹੀ ਆਵਾਜ਼ਾਂ ਮਾਰੀ ਦੀਆਂ ਡੀਂਗਾਂ ਵੀ ਗੁਰੂ ਕਿਰਪਾ ਕਰ ਜਾਣ, ਇੱਥੇ ਰਹਿਣਾ ਕਿਸੇ ਨਹੀਂ। ਨਦੀ ਨਾਵ ਸੰਜੋਗੀ ਮੇਲੇ ਆ, ਸਭ ਨੇ ਚਲੇ ਜਾਣਾ, ਪਰ ਜਾਗੋ।